ਅੱਜ ਅਸੀਂ ਚੱਲੇ ਆਂ, ਮੰਮੀ ਹੁਣਾਂ ਨੂੰ ਨਹੀਂ ਪਤਾ ਕਿੱਥੇ ਚੱਲੇ ਆਂ। ਚਲੋ ਠੀਕ ਆ ਫਿਰ। ਤੇ ਉੱਧਰ ਸਾਡਾ ਵੇਖੋ, ਡਿੱਗੀ ਸਾਡੀ ਫੇਰ ਭਰੀ ਏ। ਸਾਰਾ ਕੁਝ ਇੱਥੇ। ਰੁਕ ਜਾਓ। ਲੋ ਜੀ, ਇੰਨੇ ਦਿਨਾਂ ਬਾਅਦ ਫਾਈਨਲੀ ਅੱਜ ਮੈਂ ਚੱਲੀ ਆ ਮੇਰੇ ਸਹੁਰੇ ਘਰ। ਅਸਲ ਵਿੱਚ ਪਹਿਲਾਂ ਚੰਡੀਗੜ੍ਹ ਤੋਂ ਆਏ ਤੇ ਉੱਧਰ ਆਉਣਾ ਪਿਆ ਕਿਉਂਕਿ ਫਲਾਈਟ ਉੱਧਰੋਂ ਹੀ ਅੰਮ੍ਰਿਤਸਰੋਂ। ਫਿਰ ਮੰਮੀ ਹੁਣਾਂ ਕੋਲ ਰਹੇ। ਫਿਰ ਰਾਤ ਤੁਹਾਨੂੰ ਦੱਸਿਆ ਵੀ 12:30 ਵਜੇ ਆਏ ਆ ਆਪਾਂ ਘਰ।
ਉਹ ਚੜਾਉਣ ਵਾਲਾ
ਰੋਟੀ ਪਾਣੀ ਬਾਹਰੋਂ ਹੀ ਕੀਤਾ ਕੁੱਤਾ ਤੇ ਹੁਣ ਇੱਧਰੋਂ ਵੈਸੇ ਵੀ ਕੋਈ ਚੜਾਉਣ ਵਾਲਾ ਵੀ ਨਹੀਂ ਹੈਗਾ, ਫਿਰ ਉੱਧਰੋਂ ਰੂਬੀ ਰੂਬੀ ਨਾਲ ਚੜਾ ਜਾਣਾ। ਵੈਸੇ ਵੀ ਅੰਮ੍ਰਿਤਸਰੋਂ ਥੋੜੀ ਜਿਹੜੀ ਟਿਕਟਾਂ ਸਸਤੀ ਮਿਲਣ ਡਈ ਸੀ ਸਾਨੂੰ, ਹਨਾ, ਵੀ ਚੰਡੀਗੜ੍ਹ ਨਾਲੋਂ, ਤੇ ਤਾਂ ਕਰਕੇ ਅਸੀਂ ਫਿਰ ਸਿੱਧਾ ਉੱਧਰ ਨੂੰ ਹੀ ਚਲ ਗਏ। ਤੇ ਹੁਣ ਘਰ ਜਾਣ ਡਏ ਆ, ਵੇਖਦੇ ਆ ਘਰ ਦਾ ਮਾਹੌਲ ਚਾਲ। ਮੰਮੀ ਡੈਡੀ ਹੁਣੀ ਤੇ ਉਡੀਕਣ ਡਏ। ਮੈਂ ਮੰਮੀ ਨਾਲ ਆਂਦੇ ਸੀ ਖੀਰ ਬਣਾ ਕੇ ਰੱਖਿਓ ਤੇ ਮੰਮੀ ਨੇ ਖੀਰ ਬਣਾ ਕੇ ਰੱਖੀ। ਮੰਮੀ ਨੇ ਫੋਨ ਕੀਤਾ ਵੀ ਕਿ ਉਹ ਖਾਣੀ ਆ, ਖੰਡ ਵਾਲੀ ਖਾਣੀ ਆ ਕਿ ਸ਼ੱਕਰ ਵਾਲੀ? ਪ੍ਰਭ, ਇੱਥੋਂ ਬੰਦ ਹੀ ਖਵਾ ਦਿਓ ਇੱਕ। ਬੜਾ ਦਿਲ। ਵੇਖਦੇ ਆ ਮੰਮੀ ਡੈਡੀ ਹੁਣਾਂ ਨੂੰ ਮਿਲਦੇ ਆ, ਨਾਲੇ ਟੂਬੋ ਓਸੋ ਦਾ ਰਿਐਕਸ਼ਨ ਵੇਖਦੇ ਕੀ ਹਿਸਾਬ ਕਿਤਾਬ ਹੈ।
ਪੈਸੇ ਬਚਾਓ, ਬੇਟੀ ਪੜ੍ਹਾਓ।
ਟੂਬੋ ਨੇ ਤੇ ਸਾਨੂੰ ਗਾਲਾਂ ਹੀ ਕੱਢਣੀਆਂ, ਉਹਦੇ ਜਾਂਦਿਆਂ ਵੇਖੋ ਉਹਨੇ ਊ ਊ ਕਰੀ ਜਾਣਾ ਵੀ ਕਿੱਥੇ ਗਏ ਸੀ, ਕਿੱਦਾਂ ਗਏ ਸੀ, ਕੀ ਹਿਸਾਬ ਕਿਤਾਬ ਤੁਹਾਡਾ, ਆਉਂਦੇ ਕਿਉਂ ਨਹੀਂ ਜੇ?
ਕਦੇ ਆ ਜਾਂਦੇ, ਕਦੇ ਚੱਲ ਜਾਂਦੇ, ਕਰਦੇ ਕਿੱਥੇ?
ਹਾਂ, ਹੁਣ ਵੇਖਦੇ, ਮਿਲਦੇ ਘਰ ਜਾ ਕੇ।
ਟੂਬੋ ਨੂੰ ਆਪਾਂ ਰੱਖਣ ਨੂੰ ਉੱਥੇ ਰੱਖ ਸਕਦੇ ਆ, ਪਰ ਇਹ ਗਿੱਝਿਆ ਨਹੀਂ ਉਦਾਂ ਦਾ ਉੱਥੇ।
ਵੇਖੋ, ਉਹਨਾਂ ਦੇ ਕੁੱਤੇ ਆਪਣੇ ਸਿਆਣੇ ਸਿਆਣੇ ਗਿਝਾਏ ਤੇ ਇਹਨੇ ਤੇ ਸਾਰੇ ਅੱਗੇ ਲਾ ਲੈਣੇ ਆਪਣੇ।
ਇਹਨੇ ਲਾ ਲੈਣੇ ਅੱਗੇ, ਇਹ ਇਹਨਾਂ ਤੇ ਪਾਰ ਹੋਣਾ ਨਾ। ਇਹਦੇ ਪਿੰਡਾਂ ਵਾਲਿਆਂ ਦਾ ਹਿਸਾਬ ਕਿਤਾਬ ਫਿਰ ਵੱਖਰਾ, ਉਹਨਾਂ ਵਾਲਿਆਂ ਦਾ ਵੱਖਰਾ, ਉਹਨਾਂ ਦੇ
ਇਹ ਜਿਹੜੇ ਹਿਸਾਬ ਨਾਲ ਉੱਥੇ ਜੁਰਮਾਨਾ ਪੈਂਦਾ, ਇਹਨੇ ਸਾਨੂੰ ਰੋਜ਼ ਜੁਰਮਾਨਾ ਪਵਾਇਆ ਕਰਨਾ।
ਉਹ ਝੱਟ ਕਹਿੰਦੇ "Sit in the car", ਝੱਟ ਕੇ ਗੱਡੀ 'ਚ ਬਹਿੰਦੇ, ਇਹਨੂੰ ਤੇ ਅਸੀਂ ਖਲੋ ਜਾ, ਮੈਂ ਤੁਹਾਡੇ ਆਹ ਟੂਬੋ, ਆਸਕਰ, ਮੇਰੇ ਸਾਰੇ ਕੱਪੜੇ ਲਪੇਟ ਤੇ ਵੇਖ ਲੈ, ਫਿਰ ਇਹ ਕੰਮ ਨਾ ਕਰਿਆ ਕਰੋ ਤੁਸੀਂ।
ਆ ਪੈਲੀ ਨੂੰ ਪਾਣੀ ਲਾਇਆ ਤੇ ਇਹਦਾ ਹਾਲ ਵੇਖ ਲਓ ਤੇ ਉਹਦਾ ਹਾਲ ਵੇਖ ਲਓ। ਕਮਲੇ ਹੋਏ ਦੋਵੇਂ ਜਾਣੇ, ਕਮਲੇ ਹੋਏ। ਇਹਨਾਂ ਨੂੰ ਇੰਨੀਆਂ ਮੌਜਾਂ ਲੱਗੀਆਂ ਸਵੇਰੇ ਸਵੇਰੇ, ਡੈਡੀ ਹੁਣਾਂ ਨੇ ਪੈਲੀ ਭਰਤੀ ਤੇ ਇਹ ਨਹੀਂ ਨਿਕਲਣ ਡਏ। ਗਰਮੀ ਬੜੀ ਨਾ, ਨਿਆਣੇ ਖੇਡੀ ਜਾਣ ਡੇ, ਖੇਡੀ ਜਾਣ ਡੇ, ਪਰ ਉਸ ਉਹਦਾ ਤੇ ਲੱਗਦਾ ਨਹੀਂ ਅੱਗੇ ਘਰ ਜੀ ਆਪਣਾ ਫਰੂਟ। ਤੇ ਤੁਹਾਨੂੰ ਪਤਾ ਫਿਰ ਇੱਥੇ ਆਏ ਆ ਤੇ ਥੋੜੀਆਂ ਮੱਖੀਆਂ ਨੇ ਵੀ ਤੇ ਸਵਾਗਤ ਕਰਨਾ ਕਰਨਾ ਹੈ। ਕਿੱਥੇ? ਵੇਖ, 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 ਵੇਖ,
ਚਲੋ, ਚਲੋ, ਹੁਣ ਬੜਾ ਖੇਡ ਲਿਆ ਤੁਸੀਂ।
ਵੇਖ ਦੋਵੇਂ ਤੂੰ ਤੇ ਤੇਰਾ ਤੇ ਇਹਨੂੰ ਸਭ ਤੋਂ ਪਹਿਲਾਂ।
ਚਲੋ, ਚਲੋ, ਉੱਧਰ ਨੂੰ ਚਲੋ। ਚੱਲ, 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 ਚੱਲ।
ਉਹ ਵੜ ਗਏ ਥੱਲੇ, ਵੜ ਗਏ। ਲਓ ਵੀ, ਅੱਜ ਅਸੀਂ ਚੱਲੇ ਆ, ਮੰਮੀ ਹੁਣਾਂ ਨੂੰ ਨਹੀਂ ਪਤਾ ਕਿੱਥੇ ਚੱਲੇ ਆ, ਨਾ ਹੀ ਡੈਡੀ ਨੂੰ ਪਤਾ ਕਿੱਥੇ ਚੱਲੇ।
ਮੈਂ ਤੇ ਪ੍ਰਭ ਅੱਜ ਮੰਮੀ ਡੈਡੀ ਨੂੰ ਕਿਤੇ ਲੈ ਕੇ ਚੱਲੇ।
ਸਾਨੂੰ ਨਹੀਂ ਦੱਸਿਆ ਕਿੱਥੇ ਚੱਲੇ।
ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਅਸੀਂ ਮੱਥਾ ਟੇਕ ਲਿਆ ਹੁਣ ਅਸੀਂ।
ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਤੇ
ਤੇ ਉਧਰ ਨੂੰ ਹੁਣ ਚੱਲੀਏ। ਪਾਣੀ ਬੜਾ ਕੀਤਾ ਹੈ।
ਹੁਣ ਅਸੀਂ ਅੱਗੇ ਇੱਧਰ ਦੀ ਇੱਧਰ ਹੋ ਗਿਆ। ਲੱਗੀਆਂ ਕਾਲੀਆਂ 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 ਮਿਰਚਾਂ ਜਿਹੀਆਂ ਨਹੀਂ ਹੁੰਦੀਆਂ,
ਕਾਲੀਆਂ ਪੀਲਕਾਂ।
ਕਾਲੀਆਂ ਪੀਲਕਾਂ, ਪੀਲਕਾਂ,
ਆਹੋ,
ਪੀਲਕਾਂ ਦੇ ਗੰਨਾ, ਸਾਡੇ ਗੰਨਾ ਕਿੰਨਾ ਵਧੀਆ ਹੋ ਗਿਆ ਸਾਡੇ ਹੁੰਦਾ 15 ਵਿੱਚ।
ਪੀਲਕ ਹੁੰਦੇ, ਪੀਲਕੂ।
ਗੰਨਾ ਬਹੁਤ ਵਧੀਆ ਹੋ ਗਿਆ।
ਆਪਾਂ ਛੋਟੇ ਹੁੰਦੇ ਨਾ ਆਈਏ, ਆਪਾਂ ਬੜੀਆਂ ਖਾਂਦੇ ਰਹੇ।
ਹਾਂ, ਮੈਂ ਨਹੀਂ ਮੰਮੀ ਕਦੀ ਵੇਖਾ।
ਮੈਂ ਆਪ ਬੜੀਆਂ ਖਾਂਦਾ, ਗਰਮ ਹੁੰਦੀਆਂ ਨਾ।
ਪਰ ਹੁੰਦੀਆਂ ਗਰਮ ਨੇ।
ਗਿਆ
ਹਾਂ, ਵੱਢਿਆ ਗਿਆ ਸਾਰਾ ਗੰਨਾ, ਲੱਗ ਗਿਆ, ਵੱਢਿਆ ਕਾਹਦਾ ਗਿਆ, ਲੱਗ
ਹੁਣ ਫੇਰ
ਨਹੀਂ
ਗਿਆ ਹੁਣ।
ਦੁਬਾਰਾ
ਵਾ ਦੁਬਾਰਾ ਮਤਲਬ ਲੱਗ ਗਿਆ। ਤੁਹਾਡੀ ਪੈਲੀ ਉਹ ਪਪਲਰਾਂ ਤੋਂ ਪਿੱਛੇ ਆ ਨਾ ਡੈਡੀ?
ਯਾਰ ਖੜਨਾ ਤੁਹਾਨੂੰ ਨਾ।
ਉੱਥੇ ਪੈਲੀ 'ਚ
ਜਦੋਂ ਚੱਲੇਗਾ ਨਾ ਬੋਰ।
ਪੈਲੀ 'ਚ ਖੜਨਾ।
ਉਹ ਬੋਰ ਚੱਲੇਗਾ।
ਮੈਂ ਤੇ ਆਹ ਜੇ ਮੋਟਰ ਵਾਲੀ ਵੇਖੀ ਮੈਂ ਪਈ, ਉਹ ਨਹੀਂ ਵੇਖੀ, ਉਹ ਉਧਰ ਨਹੀਂ ਵੇਖੀ।
ਉਹ ਵਾਲੀ ਨਹੀਂ ਨਾ ਵੇਖੀ ਤੂੰ, ਉਹ ਤੇ ਉਹ ਪਪਲਰ ਲੱਭਣ ਦੇ ਨਾ, ਪਪਲਰਾਂ ਤੋਂ ਉਰਲੇ
ਉੱਥੇ ਗੱਡੀ
ਹਾਂ,
ਬੰਨੇ ਹੀ ਆ।
ਜਾਂਦੀ ਏ,
ਅੱਛਾ
ਗੱਡੀ ਚੱਲ ਜਾਂਦੀ ਆ, ਬਸ ਥੋੜਾ ਜਿਹਾ ਤੁਰਨਾ ਪੈਣਾ ਅੱਗੇ,
ਅਗਲੀ ਗੱਡੀ ਸਿੱਧੀ ਪੈਲੀ।
ਅੱਛਾ ਅੱਛਾ,
ਬੜਾ ਸੋਹਣਾ।
ਗੱਡੀ ਚੱਲ
ਨਹੀਂ, ਗੱਡੀ ਮੌਕੇ ਤੇ ਚੱਲ ਜਾਂਦੀ ਉੱਥੇ ਪੈਰ ਤੇ ਆਪਣੀ ਪੈਲੀ ਦੇ ਕੋਲ ਹੀ ਬਿਲਕੁਲ।
ਨਹੀਂ ਜਾਂਦੀ, ਬਸ ਉਹ ਸੂਏ ਤੱਕ ਹੀ ਰਹਿੰਦੀ ਆ ਨਾ,
ਚਲੋ ਕੋਈ ਗੱਲ ਨਹੀਂ ਆ, ਹੋਵਾਂਗੇ ਕਿਸੇ ਦਿਨ ਉੱਥੇ
ਹਾਂ,
ਸੂਏ ਤੱਕ।
ਵੀ।
ਤੇ ਅੱਗੋਂ ਸਾਡੀ ਪੈਲੀ
ਤੇ ਹੁਣ ਦੱਸਦੇ ਮੰਮੀ ਹੁਣਾਂ ਨੂੰ ਕਿੱਥੇ ਲੈ ਕੇ ਚੱਲੇ।
ਪਾਣੀ
ਹਜੇ ਮੰਮੀ ਹੁਣਾਂ ਨੂੰ ਨਹੀਂ ਪਤਾ।
ਆਓ ਜੀ, ਅਸੀਂ ਪਹੁੰਚ ਗਏ ਇਧਰ ਮੰਚੀਸ ਆਪਣੇ ਪੁਰਾਣੇ ਅੱਡੇ ਤੇ। ਲਾਈਟ ਜਗਣ ਦੀ ਫੋਨ ਦੀ। ਤੇ ਇੱਧਰ ਮੰਮੀ ਨਾਲ ਲੈ ਕੇ ਆਏ ਵੀ ਮੰਮੀ ਕਹਿੰਦੇ ਕਿੰਨਾ ਚਿਰ ਹੋਇਆ।
ਓ ਸੌਰੀ, ਬੜੇ ਬੜੇ ਚਿਰ ਬਾਅਦ ਆਏ ਹਨਾ, ਇੱਕ ਸਾਲਾਂ ਬਾਅਦ ਕਹਿੰਦੇ,
ਹਾਂ, ਅਸੀਂ ਕਿਹਾ ਕਿ ਕਿੰਨਾ ਟਾਈਮ, ਸਾਲਾਂ ਬਾਅਦ ਕਿੱਥੇ ਆਏ ਆ, ਚਿਰ ਬਾਅਦ ਆਏ ਅਸੀਂ।
ਚਿਰ ਬਾਅਦ।
ਸਾਲਾਂ ਬਾਅਦ ਨਹੀਂ ਆਏ।
ਤੇ ਅਸੀਂ ਕਿਹਾ ਚਲੋ ਪੁਰਾਣੀ ਹੈ।
ਵਿਆਹ ਤੇ ਹੀ, ਵਿਆਹ 'ਚ ਸ਼ੁਰੂ ਸ਼ੁਰੂ ਦੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ, ਆ ਜਾਓ।
ਵਿਆਹ 'ਚ ਸ਼ੁਰੂ ਸ਼ੁਰੂ ਤੇ ਹੀ ਇੱਥੇ ਹੀ ਆਉਂਦੇ ਹੁੰਦੇ ਹਾਂ।
ਸਤਿ ਸ਼੍ਰੀ ਅਕਾਲ।
ਹਾਂ, ਅਸੀਂ ਸ਼ੁਰੂ ਚ ਇੱਥੇ ਆਂਦੇ ਰਹੇ ਮੰਚੀਸ, ਇੱਥੇ ਤਾਂ ਫੂਡ ਵੀ ਤੇ ਹੁਣ ਪੈਰ ਉਹ ਲਾ ਦਿੱਤਾ ਵਾ ਤੇ ਹੈ।
ਬੜਾ ਵਧੀਆ।
ਮੰਮੀ ਦੀ ਪਹਿਲੀ ਡਿਸ਼ ਹੋਣੀ ਆ ਮਨਚੂਰੀਅਨ।
ਕਿੱਦਾਂ ਦਾ ਲੱਗ ਰਿਹਾ ਮਨਚੂਰੀਅਨ?
ਮੇਰਾ ਫੇਵਰੇਟ ਇਹੋ ਹੀ ਮਨਚੂਰੀਅਨ ਗ੍ਰੇਵੀ ਵਾਲਾ।
ਮਨਚੂਰੀਅਨ
ਹੈਗਾ ਕਿੱਥੇ ਮਨਚੂਰੀਅਨ?
ਆ ਹੈਗੇ ਆ।
ਦੱਸ ਕੇ ਨਹੀਂ ਲੈ ਕੇ ਆਏ ਸਾਨੂੰ, ਘਰੋਂ ਨਹੀਂ ਦੱਸ ਕੇ ਆਏ।
ਡੈਡੀ ਆਂਦੇ ਪਹਿਲਾਂ ਸਮਾਨ ਲੈ ਆਉਂਦਾ, ਮੈਂ ਫਿਰ ਕੋ ਬੋਲਣਾ।
ਸਰਪ੍ਰਾਈਜ਼। ਅੱਛਾ
ਕਹਿੰਦੇ ਪਹਿਲਾਂ ਮੇਰੇ ਜੋਗਾ ਸਮਾਨ ਆ ਲੈਂਦਾ, ਫੇਰ ਕੁਛ ਬੋਲੀ।
ਲੱਭ ਗਿਆ, ਲੱਭ ਗਿਆ ਮੰਮੀ।
ਵੀ ਆਪਣਾ ਇੱਧਰ ਪਾਸਤਾ ਆ ਗਿਆ। ਪਾਸਤਾ ਮੈਂ ਖਾਣਾ ਹੁੰਦਾ ਸੀ ਵੈਸੇ, ਵਧੀਆ ਹੀ, ਪਰ ਹੁਣ ਵੀ ਅੱਜ ਮੰਗਾਇਆ, ਵਾਹਵਾ ਚਿਰ ਬਾਅਦ ਖਾਣ ਲੱਗੇ।
ਚੱਲ ਤਾਂ
ਨਾਲ ਨਿਊਟਲ। ਇਹ ਕਿਹੜੇ ਗਾਰਲਿਕ ਨਿਊਟਲ ਵਧੀਆ ਠੀਕ ਹੈ ਡੈਡੀ?
ਹਾਂ,
ਚਲੋ ਵਧੀਆ ਫਿਰ।
ਸਾਰੇ ਉਹ ਕੋਆਂ ਦੇ ਥੱਲੇ ਛੱਡਤੇ ਸੀ।
ਗਰਮੀ ਲੱਗੀ ਸੀ ਸਵੇਰੇ ਇੰਨੀ ਗਰਮ, ਹੁਣ ਹਵਾ ਆਈ ਚੰਗੀ। ਆਸਕਰ ਕਿੱਥੇ ਗਿਆ? ਆਸਕਰ ਪਾ ਮੀਂਹ ਪਵੇ ਤੇ ਪਾਰਕ ਵੀ ਸਾਫ਼ ਹੋਣਾ। ਸਾਰੀ ਜਿੰਨੀ ਪਾਰਕ ਆ ਨਾ ਖਰਾਬ ਹੋਈ ਗਰਮੀ ਦੇ ਨਾਲ। ਪਾਣੀ ਵੀ ਚਲੋ ਲਾਉਂਦੇ ਰਹੇ ਆ, ਪਰ ਫਿਰ ਵੀ ਇਹ ਸਾਰਾ ਕੰਮ ਸੜ ਗਿਆ, ਸੜ ਗਿਆ।
ਸੜ ਗਈ ਸਾਰੀ।
ਇਹ ਹੁਣ ਫਿਰ ਮਤਲਬ ਹਰਿਆਲਾ ਹੋਏਗਾ।
ਮੈਂ ਘੱਟੋ ਘੱਟੀ ਵੇਖੋ ਕੰਮ ਕਿੱਦਾਂ ਹੋਇਆ ਉੱਧਰ।
ਸਾਡੇ ਕਿੰਨਾ ਆਪਣਾ ਲੱਗ ਪੈਲੀ ਇੰਨਾ ਘੱਟਾ ਕੋਈ ਹਿਸਾਬ ਨਹੀਂ। ਅੰਬੀਆਂ ਗਿਰ ਜਾਣੀਆਂ ਹੁਣ।
ਅੱਜ ਅਸੀਂ ਚੱਲੇ ਸੀ ਤੇ ਮੈਂ ਕਿਹਾ ਵੀ ਜਿਹੜੇ ਮੰਮੀ ਦੇ ਸੂਟ ਲਿਆਂਦੇ ਆ, ਤੁਹਾਨੂੰ ਵਿਖਾ ਹੀ ਦਈਏ। ਸਾਰੇ ਕਹਿੰਦੇ ਤੁਸੀਂ ਲੈ ਕੇ ਨਹੀਂ ਆਉਂਦੇ, ਅਸੀਂ ਪਹਿਲਾਂ ਉਹਨਾਂ ਦੇ ਲੈਂਦੇ, ਆਪਣੇ ਬਾਅਦ ਚ ਲੈਂਦੇ। ਉਹ ਵੱਖਰੀ ਗੱਲ, ਉਹਨਾਂ ਦੇ ਕਦੀ ਦਿਖਾਏ ਨਹੀਂ ਆ।
ਕਦੇ ਦਿਖਾਏ।
ਤੇ ਪਹਿਲਾਂ ਹੀ ਚੰਡੀਗੜ੍ਹ ਜਾਣ ਤੋਂ ਪਹਿਲਾਂ ਉਹਨਾਂ ਨੂੰ ਮਤਲਬ 6-7 ਸੂਟ ਸਵਾ ਕੇ ਦੇ ਗਏ ਹਾਂ। ਤੇ ਹੁਣ ਮੈਂ ਕਿਹਾ ਫਿਰ ਮੰਮੀ ਕੋਈ ਨਹੀਂ, ਗਰਮੀਆਂ ਤੁਸੀਂ ਕੱਢ ਲਿਓ ਆਰਾਮ ਨਾਲ। ਤੇ ਉਹਨਾਂ ਵਾਸਤੇ ਲੈ ਕੇ ਆਏ ਹਾਂ ਇੱਕ ਆਹ ਸੂਟ, ਬੜੀ ਸੋਹਣੀ ਕਢਾਈ ਇਹਦੇ ਤੇ ਆਵੇ। ਇਹਦੀ ਚੁੰਨੀ ਨਾਲ ਨਾ, ਵਾਹਿਗੁਰੂ, ਇਹਦੀ ਚੁੰਨੀ ਨਾਲ ਪਿਓਰ ਦੀ ਬਣੀ, ਬੜੀ ਸੋਹਣੀ ਪ੍ਰਿੰਟਡ। ਇਹ ਲੈ ਕੇ ਆਏ ਆਪਾਂ ਮੰਮੀ ਵਾਸਤੇ। ਆ ਮੈਂ ਤੇ ਆਪਣਾ ਆ ਲੈ ਕੇ ਆਈ ਜਿਹੜਾ ਪਾਇਆ ਵਾ ਨਾ, ਇਹ ਲੈ ਕੇ ਆਈ ਹਾਂ। ਮੈਂ ਕਿਹਾ ਮੇਰੀ ਨੀ ਚਲੋ ਐਡਾ ਕੋਈ ਹੈਗਾ। ਇੱਕ ਆਹ ਸੂਟ ਮੈਨੂੰ ਨਾ ਮੰਮੀ ਵਾਸਤੇ ਬੜਾ ਹੀ ਸੋਹਣਾ ਲੱਗਾ, ਪਰਪਲ ਰੰਗ ਵੀ ਬੜਾ ਸੋਹਣਾ ਸੀ। ਤੇ ਮੈਂ ਕਿਹਾ ਚੱਲ ਲੈ ਲੈਂਦੀ ਚੁੰਨੀ ਇਹਦੇ ਨਾਲ ਕਾਟਨ ਦੀ। ਸੂਟ ਸਾਰੇ ਗਰਮੀ ਵਾਲੇ ਹੀ ਆ, ਮਤਲਬ ਸਿਆਲ ਵਾਲਾ ਕੋਈ ਨਹੀਂ ਆ। ਵੇਖਣ ਨੂੰ ਐ ਲੱਗਦਾ ਕੱਪੜਾ ਹੋਰ ਹੋਊਗਾ, ਪਰ ਹੈਗੀ ਇਹ ਕਾਟਨ ਹੀ ਆ। ਇਹਦੇ ਬਸ ਇੱਥੇ ਫਲਾਵਰ ਜਿਹਾ ਬਣਿਆ ਸੀ ਤੇ ਮੈਨੂੰ ਸੋਹਣਾ ਲੱਗਾ ਤੇ ਮੈਂ ਕਿਹਾ ਚੱਲ ਲੈ ਲੈਂਦੀ ਮੰਮੀ ਵਾਸਤੇ, ਲੈ ਲਿਆ। ਇੱਕ ਮੈਨੂੰ ਇਹਦਾ ਪ੍ਰਿੰਟ ਬੜਾ ਸੋਹਣਾ ਲੱਗਾ, ਕਲਰ ਵੀ ਬੜਾ ਸੋਹਣਾ ਲੱਗਾ, ਪ੍ਰਿੰਟ ਵੀ। ਮੈਂ ਕਿਹਾ ਇਹ ਮਤਲਬ ਘਰੇ ਆਰਾਮ ਨਾਲ ਪਾ ਲੈਣਗੇ, ਇਹਦੇ ਨਾਲ ਵੀ ਚੁੰਨੀ ਬਹੁਤ ਸੋਹਣੀ ਪ੍ਰਿੰਟਡ ਆਵੇ। ਠੀਕ ਆ। ਤੇ ਮੈਂ ਕਿਹਾ ਚੱਲ ਸਿਆਲ ਦੇ ਵੱਖਰੇ ਹੁੰਦੇ, ਤੁਹਾਨੂੰ ਪਤਾ ਗਰਮੀਆਂ ਦੇ ਵੱਖਰੇ ਵਾ। ਮੈਂ ਤੇ ਕਰਦੀ ਨਹੀਂ ਹੁੰਦੀ, ਪਰ ਤੁਹਾਨੂੰ ਪਤਾ। ਤੇ ਆਹ ਲੈਂਦਾ ਇੱਕ ਮੰਮੀ ਵਾਸਤੇ, ਸੋਹਣੇ ਆ, ਦੱਸਿਓ। ਪ੍ਰਿੰਟ ਮੈਂ ਸਾਰੇ ਚੁਣ ਚੁਣ ਕੇ ਲਿਆਂਦੇ। ਚਲੋ ਠੀਕ ਆ ਫਿਰ, ਚੱਲਦੇ ਆਉਣਾ ਫੇਰ ਅਸੀਂ।
ਆਹੋ, ਆ ਜਾਓ, ਆ ਜਾਓ।
Aunty bye. ਤੁਰ ਪਏ ਆਪਾਂ ਘਰੋਂ ਤੇ
2 ਦਿਨ ਕੱਟ ਲਏ ਘਰ, ਪਰ ਨਾ ਸਫ਼ਰ ਕਰਕੇ ਬਿਮਾਰ ਹੋ ਗਏ ਆ।
ਸਫ਼ਰ ਕਰਕੇ।
ਸਰਦ ਗਰਮ ਹੋ ਗਿਆ ਸਰੀਰ।
ਹਾਂ, ਦੋਵੇਂ ਜਾਣੇ ਬਿਮਾਰ ਹੋ ਗਏ ਸੀ ਸਫ਼ਰ ਕਰਕੇ। ਤੇ 10 ਦਿਨ, 20 ਦਿਨ ਉੱਥੇ ਰਹੇ, 10 ਦਿਨ ਅਸੀਂ ਇੱਧਰ ਇੱਦਾਂ ਹੀ ਕੱਢ ਲਏ। ਤੇ ਚਲੋ ਜੀ, ਟਾਈਮ ਨਿਕਲ ਗਿਆ।
ਠੀਕ ਹੈ, ਟਾਈਮ ਨਿਕਲ ਗਿਆ, ਬਾਕੀ ਤੱਕ ਠੀਕ ਨਹੀਂ ਹੋਏ ਚੰਗੀ।
ਠੀਕ ਅਸੀਂ ਦੋਵੇਂ ਨਹੀਂ ਹੋਏ ਸਫ਼ਰ ਕਰਕੇ। ਸੱਚੀ ਗੱਲ ਆ, ਸਫ਼ਰ ਕਰਨਾ ਇੰਨੀ ਗਰਮੀ ਵਿੱਚ, ਉਹ ਵੀ ਹਜੇ ਸਿਆਲ 'ਚ ਚੱਲ ਜਾਂਦਾ, ਪਰ ਇੰਨੀ ਗਰਮੀ 'ਚ।
ਅਸੀਂ ਇਹ ਨਹੀਂ ਵੀ ਕੱਲਾ ਉਧਰ ਦਾ ਹੀ ਸਫ਼ਰ ਕੀਤਾ ਜਹਾਜ਼ ਦਾ। ਪਹਿਲਾਂ ਹੀ ਚੰਡੀਗੜ੍ਹੋਂ ਅੰਮ੍ਰਿਤਸਰ ਗਏ, ਅੰਮ੍ਰਿਤਸਰੋਂ ਫੇਰ ਆਪਾਂ ਉਧਰ ਨੂੰ ਗਏ, ਉਧਰੋਂ ਆ ਕੇ ਫੇਰ ਇਹ ਗੁਰਦਾਸਪੁਰ ਆਏ, ਗੁਰਦਾਸਪੁਰ 2 ਦਿਨ ਰਹੇ ਆ, ਬਿਮਾਰ ਹੀ ਰਹੇ ਆ ਤੇ ਅੱਜ ਫੇਰ ਤੁਰ ਪਏ।
ਫੇਰ ਤੁਰ ਪਏ, ਬੜਾ ਮਾੜਾ।
ਕੀ ਕਰੀਏ, ਮਜਬੂਰੀ ਨੂੰ ਜਾਣਾ ਪੈਂਦਾ, ਸਭ ਕੁਝ ਕਰਨਾ ਪੈਂਦਾ।
ਉਹੀ ਨਾ। ਲੀਚੀਆਂ ਤੇ ਮੈਂ ਕਿਹਾ ਬੜੀਆਂ ਵਧੀਆ ਦਿੱਤੀਆਂ, ਇੱਕ ਐਕਸਟਰਾ ਲਿਫਾਫਾ ਲੈ ਲਿਆ, ਨਾਲੇ ਖਾਈ ਜਾਣ ਡਏ ਆ। ਤੇ ਵੈਸੇ ਵੀ ਰਾਹ ਵਾਸਤੇ ਲਈਆਂ ਸੀ ਅਸੀਂ ਇੱਧਰ। ਮੈਂ 4-5 ਘੰਟੇ ਲੱਗਣੇ, ਚੱਲ ਅਸੀਂ ਖਾ ਖੂ ਕੇ ਗੁਜ਼ਾਰ।
ਬਾਹਰ ਗਰਮੀ ਵੀ ਬੜੀ ਆ, ਅੰਦਰ ਨਹੀਂ ਲੱਗਣ ਡਿਆ।
ਹਾਂ, ਬਾਹਰ ਬਹੁਤ ਗਰਮੀ ਆ, ਅੰਦਰ ਹੀ ਨਹੀਂ ਫੀਲ ਹੋਣ ਡਈ, ਬਾਹਰ ਬਹੁਤ ਹੈ। ਫਾਈਨਲੀ ਪਹੁੰਚ ਗਏ ਆਪਾਂ ਆਪਣੀ ਡੈਸਟੀਨੇਸ਼ਨ ਤੇ ਫੇਰ। ਤੇ ਉੱਧਰ ਸਾਡਾ ਵੇਖੋ, ਡਿੱਗੀ ਸਾਡੀ ਫੇਰ ਭਰੀ ਏ।
ਮੈਂ ਇੱਥੇ ਥਾਲੀਆਂ ਪਾ ਲੈਂਦੇ ਸਭ।
ਇੰਨਾ ਸਮਾਨ ਜਿਹੜਾ ਜਿਹੜਾ ਰਹਿ ਗਿਆ ਨਾ ਪਿਛਲੀ ਵਾਰ ਸਾਰਾ ਚੁੱਕ ਲਿਆਏ। ਮੈਂ ਕਿਹਾ ਕਾਹਤੋਂ ਰਹਿਣ ਦੇਣਾ, ਕਿਉਂਕਿ ਉਹ ਜ਼ਰੂਰੀ ਸਮਾਨ ਹੀ ਨਾ ਫਿਰ, ਇਸ ਕਰਕੇ ਮੈਂ ਕਿਹਾ ਚੱਲ ਚੁੱਕ ਲਿਆਉਂਦੇ ਆ। ਫਿਰ ਡਿੱਗੀ ਭਰੀ ਅੰਦਰ, ਗੱਡੀ ਵੀ ਭਰੀ, ਮਤਲਬ ਤੀਜੀ ਵਾਰੀ ਗੇੜੇ 'ਚ ਸਮਾਨ ਪੂਰਾ ਆਇਆ ਤੀਜੀ ਵਾਰੀ 'ਚ। ਹਜੇ ਵੀ ਚਲੋ ਘਰ ਅਸੀਂ ਲਿਆਉਣਾ ਸੀ, ਇੱਕ ਕਾਰਪੇਟ ਘਰੇ ਰਹਿ ਗਿਆ। ਫਿਰ ਚਲੋ ਮੈਂ ਕਿਹਾ ਕੋਈ ਗੱਲ ਨਹੀਂ, ਨੈਕਸਟ ਟਾਈਮ ਲੈ ਆਵਾਂਗੇ। ਖੜੀਏ ਸਮਾਨ ਉੱਤੇ ਹੁਣ।
ਉਹਨਾਂ ਮੈਂ ਕਿਹਾ ਜਾਣਾ।
ਸਬਜ਼ੀਆਂ ਹੀ ਫੇਰ ਲੈ ਆਏ ਜੇ, ਹਫਤੇ ਦੀਆਂ ਆਰਾਮ ਨਾਲ ਲੈ ਕੇ ਆਏ। ਮੈਂ ਖਾਵਾਂਗੇ ਇੱਥੇ ਵੀ ਇੰਨੀਆਂ ਮਹਿੰਗੀਆਂ ਲੈ ਲੈ ਕੇ ਆਉਣੀਆਂ ਹੀ ਆ, ਆਪਣੀਆਂ ਉੱਥੋਂ ਲੈ ਆਏ, ਪਿੰਡ ਵਾਲੇ ਸਬਜ਼ੀ ਵਾਲੇ ਕੋਲ ਲੈ ਆਏ।
ਚੱਲ
ਚਲੀਏ।
ਦੋ ਗੇੜੇ ਲਾਉਣ।
ਵੈਸੇ ਤੇ ਅਸੀਂ ਸਫਾਈ ਸਫੂਈ ਕਰਕੇ ਗਏ ਹਾਂ।
ਮੈਟ ਦੇ ਇੱਥੇ ਲਿਆਉਣਾ।
ਆ ਸਾਡੇ ਫਲੈਟ ਦਾ ਨਹੀਂ, ਅਸੀਂ ਸਫਾਈ ਸਫੂਈ ਸਾਰੀ ਕਰਕੇ ਗਏ। ਸਾਨੂੰ ਇਹ ਹੀ ਕਿ ਆ ਕੇ ਸਾਨੂੰ ਸਫਾਈ ਨਾ ਕਰਨੀ ਪਵੇ, ਇਸ ਕਰਕੇ ਅਸੀਂ ਸਾਰੀ ਸਫਾਈ ਸਫੂਈ ਕਰਕੇ।
ਘਟਾ ਘਟਾ ਤਾਂ ਨਹੀਂ ਪਿਆ?
ਨਾ ਘੱਟਾ ਕਿੱਥੋਂ ਪੈਣਾ ਸੀ, ਸਾਰਾ ਕੁਝ ਤੇ ਲੌਕ ਕਰਕੇ ਗਏ।
ਉਧਰੋਂ ਹੁੰਦਾ ਨਾ ਹੁੰਦਾ।
ਦੁੱਧ ਸਾਡੀ ਮੰਮੀ ਨੇ ਸਾਨੂੰ ਪਾਤਾ ਬੋਤਲ ਭਰ ਕੇ। ਬਚਦਾ ਸਮਾਨ ਵੀ ਲੈ ਆਈਏ ਹੁਣ। ਬਸ ਹੁਣ ਤੁਸੀਂ ਨਾ ਖਲਾਰਾ ਪਾਇਓ ਕੋਈ। ਚਲੋ ਸਾਫ ਆ, ਸਾਫ ਕੁਆਟਰ। ਮੈਂ ਇੰਨੀ ਸਫਾਈ ਕਰਕੇ ਗਈ ਹਾਂ ਨਾ, ਹੁਣ ਵੇਖਿਆ ਨਾ ਸਾਫ ਕੁਆਟਰ ਵੇਖ ਕੇ ਦਿਲ ਨੂੰ ਸ਼ਾਂਤੀ ਜਿਹੀ ਮਿਲੀ ਵੀ ਹੁਣ ਸਫਾਈ ਕਰਨ ਦੀ ਲੋੜ ਨਹੀਂ, ਹੁਣ ਸਿੱਧੀ ਸਵੇਰੇ ਸਫਾਈ ਕਰਾਂਗੇ।
ਫਲੈਟ ਨੋਟ ਕੁਆਟਰ।
ਆਹੋ, ਫਲੈਟ, ਸੌਰੀ, ਨਾਟ ਕੁਆਟਰ।
ਚਲਾ।
ਬਾਕੀ ਵੀ ਲੈ ਆਈਏ ਸਮਾਨ, ਠੀਕ ਆ। ਥਾਲੀਆਂ ਸਾਰਾ ਕੁਝ ਇੱਥੇ ਹੀ ਪਿਆ ਹੈ, ਸਾਰਾ ਕੁਝ ਇੱਥੇ। ਰੁਕ ਜਾਓ, ਫਰਿੱਜ 'ਚ ਝਾਤੀ ਮਾਰ ਲਈਏ ਫਿਰ ਕੀ ਖਰਾਬ ਹੋਇਆ ਕੀ ਠੀਕ ਆ। ਮੈਂ ਇੱਥੇ ਰੱਖ ਗਈ ਹਾਂ, ਸਾਰੇ ਹੀ ਹੋ ਗਏ ਖਰਾਬ। ਇਹਨਾਂ ਨੂੰ ਨਹੀਂ ਕੁਛ ਹੋਇਆ। ਆਹ ਹੈਗੇ ਉਹ ਵੈਸੇ ਹੀ ਆ ਥੋੜੇ ਜਿਹੇ ਖਰਾਬ ਤਾਂ ਨਹੀਂ ਹੋਏ ਹੋਣੇ।
ਕੀ ਖਰਾਬ ਹੋ ਗਿਆ? ਕੀ ਆ? ਹਾਂ,
ਬਰਫ ਬੁਰਫ ਜੰਮੀ ਪਈ। ਨਿੰਬੂ, ਅਦਰਕ, ਅਦਰਕ ਵੀ ਠੀਕ ਹੀ ਆ ਵੈਸੇ, ਸਭ ਕੁਝ ਠੀਕ ਹੀ ਰਿਹਾ।
ਨਿੰਬੂ। ਨਿੰਬੂ ਥੋੜੀ ਖਰਾਬ ਹੋਏ।
ਮੈਂ ਇੱਕ ਨੰਬਰ ਤੇ ਛੱਡ ਗਈ ਹਾਂ ਨਾ, ਬੰਦ ਨਹੀਂ ਕਰਕੇ ਗਈ, ਤਾਂ ਕਰਕੇ ਸਾਰਾ ਕੁਝ ਸਾਡਾ ਸੁਰੱਖਿਅਤ ਰਹਿ ਗਿਆ। ਹੁਣ ਦੁੱਧ ਦੁੱਧ ਘਰੋਂ ਲੈ ਕੇ ਆਏ, ਸਾਰਾ ਸਮਾਨ ਰੱਖ ਰੁੱਖ ਲਈਏ ਫਿਰ।
ਸਬਜ਼ੀਆਂ ਫੇਰ ਹਫ਼ਤੇ ਦੀਆਂ ਘਰੋਂ ਲੈ ਆਏ।
ਆਵੇ ਸਬਜ਼ੀਆਂ ਇੱਧਰ ਖਿਲਰਿਆ ਹੁਣ। ਹੁਣ ਤੇ ਥੱਕੇ ਇੰਨੇ ਆ ਵੀ ਮੇਰਾ ਇਰਾਦਾ ਵਾ ਵੀ ਕੱਲ੍ਹ ਹੀ ਸੈੱਟ ਕਰੀਏ ਆਰਾਮ ਨਾਲ ਸਮਾਨ, ਕਿਉਂਕਿ ਇਹਨਾਂ ਤੇ ਹਜੇ ਟਾਈਮ ਲੱਗ ਜਾਣਾ ਤੇ ਮੇਰੇ 'ਚ ਹਜੇ ਇੰਨੀ ਵਾਹ ਨਹੀਂ ਹੈਗੀ। ਹੁਣ ਪ੍ਰਭ ਸ਼ੇਕ ਬਣਾਉਣ ਲੱਗੇ ਇੱਧਰ, ਆਉਂਦੇ ਹੀ ਕਹਿੰਦੇ ਮੇਰਾ ਕੁਛ ਠੰਡਾ ਖਾਣ ਨੂੰ ਮਨ ਕਰਨ ਡਿਆ, ਤੇ ਇਹ ਬਣਾਉਣ ਲੱਗੇ ਸ਼ੇਕ।
ਗਲਾ ਖਰਾਬ ਹੈ, ਮੈਂ ਦਰਦ ਖਾਣ ਕਰ ਨਹੀਂ ਰਿਹਾ ਪਹਿਲਾਂ ਤੇ ਮੈਂ ਚੱਲ ਪੀ ਲੈਂਦੇ ਦਵਾਈ, ਫੇਰ ਹੀ ਖਾਣਾ ਹੁਣ ਇੱਕ ਵਾਰੀ, ਇੱਕੋ ਵਾਰੀ।
ਹਾਂ, ਸ਼ੇਕ ਦੇ ਇੰਨੇ ਸ਼ੌਕੀਨ ਆ, ਇੰਨਾ ਸ਼ੇਕ ਪੀਂਦੇ, ਇੰਨਾ ਸ਼ੇਕ ਪੀਂਦੇ ਨਾ ਕੋਈ ਕਹਿਣ ਦੀ ਗੱਲ ਨਹੀਂ, ਬਹੁਤੇ ਹੀ ਸ਼ੌਕੀਨ ਆ ਇਹ। ਮੈਂ ਅੰਬ ਉਂਬ ਨਹੀਂ ਇੰਨੇ ਖਾਂਦੀ ਹੈਗੀ, ਮੈਂ ਨਹੀਂ ਇੰਨੀ ਸ਼ੌਕੀਨ ਹੈਗੀ, ਪਰ ਅੰਬਾਂ ਦੀ ਨੇਰੀ ਬਹੁਤ ਲਿਆਉਂਦੇ ਪ੍ਰਭ।
ਮੈਂ।